ਗੱਲ ਉਸ ਵੇਲੇ ਦੀ ਹੈ ਜਦੋਂ ਸਰਦਾਰ ਬਲਦੇਵ ਸਿੰਘ ਤੇ ਸਰਦਾਰਨੀ ਗਿਆਨ ਕੌਰ ਇੱਕ ਪਿੰਡ 'ਚ ਰਹਿੰਦੇ ਸੀ। ਸਰਦਾਰ ਜੀ ਰਿਟਾਇਰਡ SDM ਸਨ। ਮੋਟੀ ਪੈਨਸ਼ਨ, ਘਰ ਪੱਕਾ, ਖੇਤ ਖਲਿਆਣ ਵੱਖਰੇ। ਇੱਕੋ ਇੱਕ ਪੁੱਤ ਅਮਰਜੀਤ ਸਿੰਘ ਚੰਡੀਗੜ੍ਹ ਵਿੱਚ ਸਾਫਟਵੇਅਰ ਇੰਜੀਨੀਅਰ ਸੀ ਤੇ ਧੀ ਰਾਜਦੀਪ ਦਾ ਵਿਆਹ ਲੁਧਿਆਣੇ ਹੋਇਆ ਸੀ। ਅਮਰਜੀਤ ਦਾ ਵਿਆਹ ਹੋਇਆ ਤਾਂ ਪਿੰਡ ਬਠਾਂ ਦੀ ਸਿਮਰਨਜੀਤ ਕੌਰ ਨਾਲ। ਸਿਮਰਨ ਸੋਹਣੀ ਸੁਨੱਖੀ, ਪੜ੍ਹੀ ਲਿਖੀ ਤੇ ਮਿੱਠ ਬੋਲੜੀ ਸੀ। ਸਹੁਰੇ ਆਉਂਦਿਆਂ ਸਾਰ ਘਰ ਵਿੱਚ ਚਾਨਣ ਹੋ ਗਿਆ। ਪਹਿਲੇ ਹਫ਼ਤੇ ਹੀ ਸਿਮਰਨ ਨੇ ਅਮਰਜੀਤ ਨੂੰ ਆਖਿਆ, ਅੱਜ ਆਪਾਂ ਸ਼ਾਮ ਨੂੰ PVR ਚੱਲੀਏ, ਕੋਈ ਪਿਕਚਰ ਦੇਖੀਏ। ਅਮਰਜੀਤ ਖੁਸ਼ ਹੋ ਕੇ ਬੋਲਿਆ, ਠੀਕ ਆ ਜੀ, ਮੈਂ ਮੰਮੀ ਪਾਪਾ ਨੂੰ ਦੱਸ ਕੇ ਆਉਣਾ। ਜਿਵੇਂ ਹੀ ਉਹ ਮੰਮੀ ਵੱਲ ਗਿਆ ਤਾਂ ਗਿਆਨ ਕੌਰ ਬਿਸਤਰੇ ਤੇ ਪਈ ਆਹਾਂ ਭਰਨ ਲੱਗ ਪਈ। ਓਏ ਪੁੱਤ, ਅੱਜ ਮੇਰੀ ਕਮਰ 'ਚ ਬੜਾ ਦਰਦ ਆ, ਸਿਮਰਨ ਨੂੰ ਬੁਲਾ ਕੇ ਬਾਮ ਲਗਵਾ ਦੇ, ਮੈਂ ਤਾਂ ਖੜ੍ਹੀ ਵੀ ਨਹੀਂ ਹੋ ਪਾ ਰਹੀ। ਅਮਰਜੀਤ ਦੇ ਮੂੰਹ ਦੀਆਂ ਹਵਾਈਆਂ ਉੱਡ ਗਈਆਂ। ਉਹ ਗਿਆ ਸਿਮਰਨ ਕੋਲ, ਯਾਰ ਅੱਜ ਨਹੀਂ ਜਾ ਸਕਦੇ, ਮੰਮੀ ਦੀ ਕਮਰ 'ਚ ਬੜਾ ਦਰਦ ਆ, ਜਾ ਕੇ ਬਾਮ ਲਾ ਦੇ, ਨਾਲੇ ਗਰਮ ਪਾਣੀ ਦੀ ਥੈਲੀ ਨਾਲ ਸੇਕ ਵੀ ਕਰੀਂ। ਸਿਮਰਨ ਬਿਨਾਂ ਕੁਝ ਬੋਲੇ ਮੰਮੀ ਦੀ ਸੇਵਾ ਕਰਨ ਚਲੀ ਗਈ। 4-5 ਦਿਨ ਬਾਅਦ ਸਿਮਰਨ ਦੀ ਛੋਟੀ ਭੈਣ ਸ਼ਿਲਪੀ ਦਾ ਜਨਮ ਦਿਨ ਸੀ। ਸ਼ਿਲਪੀ ਨੇ ਸਿਰਫ ਦੀਦੀ ਜੀਜੇ ਨੂੰ ਫਿਰੋਜ਼ਪੁਰ ਰੋਡ ਵਾਲੇ ਰੈਸਟੋਰੈਂਟ ਵਿੱਚ ਟਰੀਟ ਦਿੱਤੀ ਸੀ। ਅਮਰਜੀਤ ਨੇ ਸੋਚਿਆ ਕਿ ਮੰਮੀ ਪਾਪਾ ਜੀ ਨੂੰ ਦੱਸ ਦਿੰਨੇ ਆ। ਜਿਵੇਂ ਹੀ ਮੰਮੀ ਕੋਲ ਗਿਆ ਤਾਂ ਗਿਆਨ ਕੌਰ ਨੇ ਬੋਲਿਆ, ਪੁੱਤ ਅੱਜ ਰਾਜਦੀਪ ਆ ਰਹੀ ਆ ਆਪਣੀ ਭਾਬੀ ਦੇ ਹੱਥ ਦਾ ਖਾਣਾ ਖਾਣ, ਵਿਆਹ 'ਚ ਰੁਕ ਨਹੀਂ ਸੀ ਨਾ ਸਕੀ, ਬੜਾ ਮਨ ਹੈ ਉਹਦਾ। ਅਮਰਜੀਤ ਦਾ ਮੂੰਹ ਫੇਰ ਲਟਕ ਗਿਆ। ਗਿਆ ਸਿਮਰਨ ਕੋਲ, ਸਿਮਰਨ ਅੱਜ ਸ਼ਿਲਪੀ ਨੂੰ ਫੋਨ ਕਰਕੇ ਮਨਾ ਕਰ ਦੇ ਯਾਰ, ਰਾਜਦੀਪ ਆ ਰਹੀ ਆ ਤੇਰੇ ਹੱਥ ਦਾ ਖਾਣਾ ਖਾਣ, ਤੂੰ ਤਾਂ ਉਹਦੀ ਇਕੱਲੀ ਇਕੱਲੀ ਭਾਬੀ ਆ, ਉਹਨੂੰ ਬੁਰਾ ਲੱਗੂਗਾ। ਸਿਮਰਨ ਦੇ ਦਿਲ ਤੇ ਤੀਰ ਲੱਗਿਆ ਸੀ, ਪਰ ਉਹਨੇ ਫੋਨ ਕਰਕੇ ਆਪਣੀ ਭੈਣ ਸ਼ਿਲਪੀ ਨੂੰ ਮਨਾ ਕਰ ਦਿੱਤਾ। ਰਾਜਦੀਪ ਆਈ ਤੇ ਘਰ ਵਿੱਚ ਬਹੁਤ ਮਸਤੀ ਹੋਈ। ਘਿਓ 'ਚ ਡੁੱਬੀਆਂ ਰੋਟੀਆਂ, ਮੱਖਣ ਵਾਲੀ ਦਾਲ, ਪਨੀਰ ਦੀ ਸਬਜ਼ੀ, ਖੀਰ, ਗੁੜ ਦੀਆਂ ਪਿੰਨੀਆਂ, ਸਭ ਕੁਝ ਚੰਗਾ ਚੰਗਾ ਲੱਗ ਰਿਹਾ ਸੀ। ਫਿਰ 2 ਮਹੀਨੇ ਬਾਅਦ ਅਮਰਜੀਤ ਤੇ ਸਿਮਰਨ ਨੇ 15 ਦਿਨ ਹਿਮਾਚਲ ਦਾ ਟੂਰ ਪਲਾਨ ਕੀਤਾ। ਸਿਮਰਨ ਨੂੰ ਲੱਗ ਰਿਹਾ ਸੀ ਕਿ ਵਿਆਹ ਤੋਂ ਬਾਅਦ ਉਹ ਕਿਤੇ ਆਪਣੀ ਮਰਜ਼ੀ ਨਾਲ ਨਿਕਲ ਨਹੀਂ ਸੀ ਸਕੀ ਤੇ ਬੋਲੀ, ਇਸ ਵਾਰ ਕਿਸੇ ਨੂੰ ਨਾ ਦੱਸੀਂ, ਜਦੋਂ ਆਪਾਂ ਨਿਕਲਣ ਲੱਗੀਏ ਤਦੋਂ ਹੀ ਬੋਲ ਦੇਵਾਂਗੇ। ਅਮਰਜੀਤ ਵੀ ਰਾਜੀ ਹੋ ਗਿਆ। ਟੂਰ ਨੂੰ 5 ਦਿਨ ਰਹਿ ਗਏ ਸੀ। ਅਚਾਨਕ ਗਿਆਨ ਕੌਰ ਦਾ BP ਲੋ, ਸ਼ੂਗਰ ਹਾਈ, ਹਸਪਤਾਲ ਭਰਤੀ। ਫੇਰ ਟੂਰ ਕੈਂਸਲ। ਸਿਮਰਨ ਦੇ ਮਨ 'ਚ ਸ਼ੱਕ ਪੈ ਗਿਆ। ਵਿਆਹ ਨੂੰ 6 ਮਹੀਨੇ ਹੋਣ ਤੇ ਆਏ ਸੀ। ਸਿਮਰਨ ਦੇ ਦਿਲ ਦੀ ਇੱਕ ਵੀ ਇੱਛਾ ਪੂਰੀ ਨਹੀਂ ਸੀ ਹੋਈ।
ਇੱਕ ਦਿਨ ਅਮਰਜੀਤ ਦੇ ਦਫ਼ਤਰ 'ਚ ਕੁਲੀਗ ਦਾ ਜਨਮ ਦਿਨ ਸੀ। ਫੋਨ ਆਇਆ, ਸਿਮਰਨ ਤਿਆਰ ਰਹੀਂ, ਸ਼ਾਮ ਨੂੰ ਪਾਰਟੀ ਆ, ਮੈਂ ਆ ਕੇ ਤੈਨੂੰ ਲੈ ਜਾਊਂਗਾ। ਸਿਮਰਨ ਨੇ ਸੋਚ ਲਿਆ, ਅੱਜ ਤਾਂ ਹਰ ਹਾਲ ਵਿੱਚ ਜਾਵਾਂਗੀ ਹੀ ਜਾਵਾਂਗੀ। ਚੁੱਪਚਾਪ ਤਿਆਰ ਹੋਈ, ਕਮਰੇ 'ਚੋਂ ਬਾਹਰ ਹੀ ਨਾ ਨਿਕਲੀ। ਅਮਰਜੀਤ ਆਉਣ ਵਾਲਾ ਸੀ ਕਿ ਗਿਆਨ ਕੌਰ ਖੁਦ ਕਮਰੇ 'ਚ ਆ ਗਈ। ਬਹੂ, ਮੈਂ ਤੇ ਤੇਰੇ ਪਾਪਾ ਜੀ ਤਾਇਆ ਜੀ ਦੇ ਕੋਲ ਜਾ ਰਹੇ ਹਾਂ, ਬੜਾ ਜ਼ਰੂਰੀ ਕੰਮ ਆ, ਕੱਲ੍ਹ ਨੂੰ ਵਾਪਸ ਆਵਾਂਗੇ। ਘਰ ਨੂੰ ਅੰਦਰੋਂ ਬਾਹਰੋਂ ਚੰਗੀ ਤਰ੍ਹਾਂ ਤਾਲਾ ਲਾ ਲਈਂ, ਅੱਜ ਕੱਲ੍ਹ ਚੋਰੀਆਂ ਬਹੁਤ ਹੁੰਦੀਆਂ ਨੇ। ਸਿਮਰਨ ਮੂੰਹ ਖੋਲ੍ਹਣ ਤੋਂ ਪਹਿਲਾਂ ਹੀ ਗਿਆਨ ਕੌਰ ਤੇ ਸਰਦਾਰ ਬਲਦੇਵ ਸਿੰਘ ਤਾਇਆ ਜੀ ਦੇ ਵੱਲ ਨਿਕਲ ਗਏ। ਅਮਰਜੀਤ ਆਇਆ ਤੇ ਚੀਖਿਆ, ਸਿਮਰਨ ਤਿਆਰ ਐ? ਚੱਲ ਲੇਟ ਹੋ ਰਹੇ ਹਾਂ। ਸਿਮਰਨ ਨੇ ਗੁੱਸੇ 'ਚ ਕੱਪੜੇ ਬਦਲ ਲਏ। ਕਿਤੇ ਨਹੀਂ ਜਾਣਾ ਮੈਂ, ਤੂੰ ਹਰ ਪਲਾਨ ਆਪਣੀ ਮੰਮੀ ਨੂੰ ਦੱਸਦਾ ਏਂ, ਉਹ ਫਿਰ ਕੋਈ ਨਾ ਕੋਈ ਬਹਾਨਾ ਬਣਾ ਕੇ ਸਾਡਾ ਪਲਾਨ ਖਰਾਬ ਕਰ ਦਿੰਦੀ ਆ। ਅਮਰਜੀਤ ਹੱਕਾ ਬੱਕਾ, ਪਾਗਲ ਹੋ ਗਈ, ਮੈਂ ਕਿਉਂ ਦੱਸੂੰਗਾ ਭਲਾ ਉਹਨੂੰ? ਸਿਮਰਨ ਰੋ ਪਈ। ਫਿਰ ਮੰਮੀ ਨੂੰ ਸਾਡੀਆਂ ਸਾਰੀਆਂ ਗੱਲਾਂ ਕਿਵੇਂ ਪਤਾ ਲੱਗ ਜਾਂਦੀਆਂ ਨੇ ਯਾਰ? ਅਮਰਜੀਤ ਨੂੰ ਵੀ ਸ਼ੱਕ ਹੋਣ ਲੱਗ ਪਿਆ ਸੀ। ਸਿਮਰਨ ਨੇ ਇੱਕ ਦਿਨ WhatsApp ਤੇ ਲਿਖਿਆ, ਅੱਜ ਰਾਤ ਬਾਹਰ ਖਾਣਾ ਖਾਣ ਚੱਲੀਏ, ਕਿਸੇ ਨੂੰ ਨਾ ਦੱਸੀਂ। ਉਹ ਰਾਤ ਬੜੀ ਖੁਸ਼ੀ ਨਾਲ ਬਾਹਰ ਗਏ। ਗਿਆਨ ਕੌਰ ਨੂੰ ਵੀ ਕੁਝ ਨਾ ਪਤਾ ਲੱਗਿਆ। ਸਿਮਰਨ ਬੋਲੀ, ਦੇਖ ਲਿਆ ਨਾ, ਜਦੋਂ ਤੂੰ ਬੋਲ ਕੇ ਨਹੀਂ ਦੱਸਦਾ ਤਾਂ ਪਲਾਨ ਖਰਾਬ ਨਹੀਂ ਹੁੰਦਾ ਸਾਡਾ। ਅਗਲੇ ਦਿਨ ਸਿਮਰਨ ਨੇ ਅਮਰਜੀਤ ਨੂੰ ਕਿਹਾ, ਅੱਜ ਮੇਰੇ ਮੰਮੀ ਪਾਪਾ ਖਾਣੇ ਤੇ ਬੁਲਾ ਰਹੇ ਨੇ, ਚੱਲੀਏ? ਅਮਰਜੀਤ ਵੀ ਰਾਜੀ ਹੋ ਗਿਆ। ਸਿਮਰਨ ਨੇ WhatsApp ਤੇ ਲਿਖਿਆ, ਹੁਣ ਦੇਖੀਂ ਮੰਮੀ ਸਾਨੂੰ ਪੇਕੇ ਨਹੀਂ ਜਾਣ ਦਊਗੀ, ਤੂੰ ਬਾਹਰ ਆ ਕੇ ਬੋਲੀਂ, ਉਹ ਤੇਰੇ ਮੂੰਹੋਂ ਗੱਲ ਸੁਣਨ ਤੋਂ ਪਹਿਲਾਂ ਹੀ ਕੋਈ ਬਹਾਨਾ ਬਣਾ ਲੂਗੀ। ਅਮਰਜੀਤ ਬਾਹਰ ਗਿਆ। ਉਹ ਕੁਝ ਬੋਲਣ ਤੋਂ ਪਹਿਲਾਂ ਹੀ ਗਿਆਨ ਕੌਰ ਬੋਲ ਪਈ, ਪੁੱਤ, ਰਾਜਦੀਪ ਦੀ ਜਠਾਣੀ ਦੀ ਧੀ ਦਾ ਵਿਆਹ ਹੋਏ ਨੂੰ ਮਹੀਨਾ ਹੋ ਗਿਆ। ਬੜੇ ਦਿਨਾਂ ਤੋਂ ਸੋਚ ਰਹੀ ਹਾਂ ਕਿ ਉਹਨੂੰ ਘਰੇ ਖਾਣੇ ਤੇ ਬੁਲਾ ਲਈਏ। ਅੱਜ ਸ਼ਨੀਚਰਵਾਰ ਆ, ਤੂੰ ਵੀ ਘਰੇ ਆ, ਚੱਲ ਅੱਜ ਬੁਲਾ ਲੈਨੇ ਆਪਾਂ। ਸਿਮਰਨ ਤੋਂ ਚੰਗਾ ਚੰਗਾ ਖਾਣਾ ਬਣਵਾ ਲਈਂ। ਅਮਰਜੀਤ ਦੇ ਪੈਰਾਂ ਹੇਠੋਂ ਜ਼ਮੀਨ ਸਰਕ ਗਈ। ਚੁੱਪਚਾਪ ਕਮਰੇ 'ਚ ਵਾਪਸ ਆਇਆ। ਸਿਮਰਨ ਮੁਸਕਰਾਈ, ਕੀ ਹੋਇਆ, ਹੁਣ ਤਾਂ ਹੋ ਗਈ ਨਾ ਤਸੱਲੀ? ਹੁਣ ਅਮਰਜੀਤ ਨੂੰ ਵੀ ਪੱਕਾ ਯਕੀਨ ਹੋ ਗਿਆ ਕਿ ਮੰਮੀ ਕਿਸੇ ਤਰ੍ਹਾਂ ਉਹਨਾਂ ਦੀਆਂ ਗੱਲਾਂ ਸੁਣ ਲੈਂਦੀ ਆ। ਇੱਕ ਦਿਨ ਅਮਰਜੀਤ ਘਰ ਆਇਆ ਤੇ ਖੁਸ਼ੀ ਨਾਲ ਬੋਲਿਆ, ਸਿਮਰਨ, ਅੱਜ ਦਫ਼ਤਰ 'ਚ ਮੈਨੂੰ 50,000 ਦਾ ਬੋਨਸ ਮਿਲਿਆ। ਤੂੰ ਬੜੇ ਦਿਨਾਂ ਦਾ ਨਵਾਂ ਫੋਨ ਲੈਣ ਦੀ ਗੱਲ ਕਰ ਰਹੀ ਸੀ ਨਾ, ਚੱਲ ਅੱਜ ਲੈ ਲੈਨੇ ਆ। ਅਮਰਜੀਤ ਤੇ ਸਿਮਰਨ ਕਮਰੇ ਵਿੱਚ ਹੀ ਸੀ ਕਿ ਗਿਆਨ ਕੌਰ ਆ ਗਈ। ਪੁੱਤ, ਰਾਜਦੀਪ ਨੂੰ ਬੜੀ ਐਮਰਜੈਂਸੀ ਆ, 2.5 ਲੱਖ ਰੁਪਏ ਚਾਹੀਦੇ ਨੇ ਉਹਨੂੰ। ਮੇਰੇ ਕੋਲ ਤਾਂ 1 ਲੱਖ ਆ, 50,000 ਤੂੰ ਟਰਾਂਸਫਰ ਕਰ ਦੇ, 2-4 ਦਿਨਾਂ 'ਚ ਮੋੜ ਦੂਗੀ ਉਹ। ਅਮਰਜੀਤ ਦੇ ਹੋਸ਼ ਉੱਡ ਗਏ। ਉਹਨੇ ਬਹੁਤ ਸੋਚ ਸਮਝ ਕੇ ਫੈਸਲਾ ਕੀਤਾ ਕਿ ਅੱਜ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਕੇ ਰਹੂ। ਉਹ ਬੋਲਿਆ, ਮੰਮੀ, ਮੇਰੇ ਕੋਲ 50,000 ਕਿੱਥੋਂ ਆਉਣਗੇ? ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈਗਾ। ਗਿਆਨ ਕੌਰ ਭੜਕ ਗਈ, ਸ਼ਰਮ ਤਾਂ ਨਹੀਂ ਆਉਂਦੀ ਝੂਠ ਬੋਲਦੇ ਨੂੰ? ਹੁਣੇ-ਹੁਣੇ ਤਾਂ ਤੀਵੀਂ ਨੂੰ 50,000 ਦਾ ਫੋਨ ਲਿਆਉਣ ਦੀ ਗੱਲ ਕਰ ਰਿਹਾ ਸੀ ਤੂੰ। ਅੱਜ ਦਫ਼ਤਰ 'ਚ ਤੈਨੂੰ 50,000 ਦਾ ਬੋਨਸ ਨਹੀਂ ਮਿਲਿਆ? ਅਮਰਜੀਤ ਨੇ ਸਿੱਧਾ ਮੂੰਹ ਖੋਲ੍ਹਿਆ, ਮੰਮੀ, ਮੈਂ ਤਾਂ ਤੁਹਾਡੇ ਮੂੰਹੋਂ ਇਹੀ ਸੁਣਨਾ ਚਾਹੁੰਦਾ ਸੀ। ਹਾਂ, ਮੇਰੇ ਕੋਲ ਹੈਗਾ 50,000। ਰਾਜਦੀਪ ਨੂੰ ਜੇ ਸੱਚਮੁੱਚ ਐਮਰਜੈਂਸੀ ਹੈ ਨਾ, ਤਾਂ ਮੈਂ ਆਪਣਾ ਪੂਰਾ ਬੈਂਕ ਖਾਲੀ ਕਰ ਸਕਦਾ। ਪਰ ਮੰਮੀ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੇਰੇ ਕੋਲ ਅੱਜ 50,000 ਰੁਪਏ? ਗਿਆਨ ਕੌਰ ਆਪਣੀਆਂ ਹੀ ਗੱਲਾਂ 'ਚ ਫਸ ਗਈ ਸੀ, ਬਹਾਨੇ ਬਣਾਉਣ ਲੱਗੀ। ਪਰ ਅਮਰਜੀਤ ਨੇ ਰਾਜਦੀਪ ਨੂੰ ਫੋਨ ਲਾ ਲਿਆ। ਰਾਜਦੀਪ, ਤੈਨੂੰ ਕਸਮ ਆ ਮੇਰੀ, ਸਾਡੇ ਰਿਸ਼ਤੇ ਦੀ, ਸੱਚ-ਸੱਚ ਦੱਸੀਂ, ਤੈਨੂੰ ਸੱਚਮੁੱਚ 50,000 ਦੀ ਐਮਰਜੈਂਸੀ ਆ? ਰਾਜਦੀਪ ਰੋ ਪਈ, ਨਹੀਂ ਵੀਰੇ, ਮੈਨੂੰ ਤਾਂ ਮੰਮੀ ਨੇ ਫੋਨ ਕਰਕੇ ਕਿਹਾ ਸੀ ਕਿ ਆਪਣੇ ਵੀਰੇ ਤੋਂ ਐਮਰਜੈਂਸੀ ਦੱਸ ਕੇ 50,000 ਰੁਪਇਆ ਮੰਗ ਲਾ, 2-4 ਦਿਨਾਂ ਤੱਕ ਮੋੜ ਦੀਂ। ਹੁਣ ਸਾਰਾ ਘਰ ਇਕੱਠਾ ਹੋ ਗਿਆ। ਸਰਦਾਰ ਬਲਦੇਵ ਸਿੰਘ ਆਪਣਾ ਸਿਰ ਫੜ ਕੇ ਬਹਿ ਗਏ। ਉਹ ਬੋਲੇ, ਅੱਜ ਮੈਂ ਸਭ ਕੁਝ ਦੱਸਦਾ ਤੁਹਾਨੂੰ। ਜਦੋਂ ਵਿਆਹ ਤੋਂ ਪਹਿਲਾਂ ਘਰ ਦੀ ਵਾਇਰਿੰਗ ਹੋਈ ਸੀ ਨਾ, ਗਿਆਨ ਕੌਰ ਨੇ ਇਲੈਕਟ੍ਰੀਸ਼ੀਅਨ ਮਿਸਤਰੀ ਨੂੰ ਪੈਸੇ ਦੇ ਕੇ ਤੁਹਾਡੇ ਕਮਰੇ 'ਚ ਇੱਕ ਮਾਈਕ ਲਗਵਾ ਦਿੱਤਾ ਸੀ। ਉਹਦੀ ਤਾਰ ਬਿਸਤਰੇ ਦੀ ਸਜਾਵਟ 'ਚ ਲੁਕੀ ਹੋਈ ਆ ਤੇ ਸਾਡੇ ਕਮਰੇ ਤੱਕ ਆਉਂਦੀ ਆ। ਉਹ ਦਿਨ ਭਰ ਹੈੱਡਫੋਨ ਲਾ ਕੇ ਤੁਹਾਡੀਆਂ ਗੱਲਾਂ ਸੁਣਦੀ ਰਹਿੰਦੀ ਆ। ਮੈਂ ਬੜਾ ਰੋਕਿਆ ਸੀ ਇਹਨੂੰ, ਆਖਿਆ ਸੀ ਇਹ ਗਲਤ ਆ, ਪਰ ਉਹ ਨਹੀਂ ਮੰਨੀ। ਉਹਦਾ ਡਰ ਸੀ ਮੇਰਾ ਇੱਕੋ ਇੱਕ ਪੁੱਤ ਆ, ਕੋਈ ਵੀ ਵਹੁਟੀ ਆਊਗੀ ਤਾਂ ਮੇਰੇ ਪੁੱਤ ਨੂੰ ਮੇਰੇ ਤੋਂ ਦੂਰ ਕਰ ਦੂਗੀ। ਇਸੇ ਲਈ ਤੁਹਾਡੇ ਹਰ ਪਲਾਨ ਨੂੰ ਖਰਾਬ ਕਰਕੇ ਆਪਣੀ ਮਰਜ਼ੀ ਮੁਤਾਬਕ ਪੂਰਾ ਕਰਵਾਉਂਦੀ ਰਹੀ ਹੈ ਇਹ, ਤਾਂ ਜੋ ਤੁਸੀਂ ਸੋਚੋ ਕਿ ਮੰਮੀ ਸਾਡਾ ਕਿੰਨਾ ਖਿਆਲ ਰੱਖਦੀ ਆ। ਸਿਮਰਨ ਤੇ ਅਮਰਜੀਤ ਦੇ ਹੋਸ਼ ਉੱਡ ਗਏ। ਅਮਰਜੀਤ ਦੀਆਂ ਅੱਖਾਂ 'ਚ ਹੰਝੂ ਆ ਗਏ। ਬੋਲਿਆ, ਮੰਮੀ, ਮੈਂ ਤਾਂ ਤੁਹਾਡੇ ਤੋਂ ਕਦੇ ਦੂਰ ਹੀ ਨਹੀਂ ਸੀ ਹੋਇਆ, ਪਰ ਤੁਹਾਡੀ ਇਸ ਹਰਕਤ ਨੇ ਮੈਨੂੰ ਤੁਹਾਡੇ ਤੋਂ ਸਦਾ ਲਈ ਦੂਰ ਕਰਤਾ। ਅੱਜ ਤੋਂ ਮੈਂ ਤੇ ਸਿਮਰਨ ਇਸ ਘਰ ਵਿੱਚ ਨਹੀਂ ਰਹਿ ਸਕਦੇ। ਜੇ ਕਦੇ ਸਮੇਂ ਨੇ ਇਹ ਜ਼ਖਮ ਭਰ ਵੀ ਦਿੱਤਾ ਤਾਂ ਵਾਪਸ ਆ ਜਾਵਾਂਗੇ, ਪਰ ਹੁਣ ਨਹੀਂ। ਤੁਸੀਂ ਆਪਣੇ ਹੱਥੀਂ ਆਪਣੇ ਪੁੱਤ ਨੂੰ ਆਪਣਿਆਂ ਤੋਂ ਵਿਛੋੜ ਦਿੱਤਾ। ਗਿਆਨ ਕੌਰ ਰੋਂਦੀ ਰਹੀ, ਪੈਰੀਂ ਪੈਂਦੀ ਰਹੀ, ਪਰ ਅਮਰਜੀਤ ਤੇ ਸਿਮਰਨ ਚੁੱਪਚਾਪ ਸਮਾਨ ਚੁੱਕ ਕੇ ਘਰੋਂ ਨਿਕਲ ਗਏ।
ਸਰਦਾਰ ਬਲਦੇਵ ਸਿੰਘ ਚੁੱਪਚਾਪ ਖੜੇ ਦੇਖ ਰਹੇ ਸੀ। ਉਹ ਜਾਣਦੇ ਸੀ ਕਿ ਉਹਨਾਂ ਦੀ ਪਤਨੀ ਨੇ ਨੂੰਹ ਪੁੱਤ ਨਾਲ ਬਹੁਤ ਵੱਡਾ ਗੁਨਾਹ ਕੀਤਾ, ਜਿਹਦੀ ਕੋਈ ਵੀ ਮਾਫੀ ਨਹੀਂ ਹੋ ਸਕਦੀ। ਗਿਆਨ ਕੌਰ ਵਰਗੀਆਂ ਸੱਸਾਂ ਬਹੁਤ ਘਰਾਂ 'ਚ ਨੇ, ਜੋ ਆਪਣੇ ਹੱਥੀਂ ਆਪਣੀ ਧੀ ਪੁੱਤ ਦਾ ਘਰ ਬਰਬਾਦ ਵੀ ਕਰਦੀਆਂ ਨੇ। ਜੇ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਡੀਓ ਪੰਜਾਬੀ ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।